ਅਰਮਾਨ। ਬ੍ਰੇਕ ਕਰ ਰਹੇ ਨਾ? ਰਿਲੈਕਸ। ਕੱਟ ਲਓ ਆਪਣਾ। ਓਕੇ। ਸਮਰੀਨ ਇਸ ਸੈਂਸ ਨੂੰ ਬ੍ਰੇਕ ਕਰੇਗੀ। ਕੀ ਬ੍ਰੇਕ ਕਰ ਪਾਈ?
ਹਾਂਜੀ।
Okay, done, good. Okay. Parveen. Okay. Sukhraj. Anmol. Navraj. ਮਜ਼ਾ ਆਇਆ ਕੰਮ ਕਰਕੇ ਇੱਥੇ? ਅੱਛਾ, ਸੁਖਰਾਜ ਨੇ ਕੀ ਕੀਤਾ?
ਜੀ, ਇੱਕ ਜੀ ਪੁਲਿਸ ਵਾਲੇ ਦਾ ਰੋਲ ਕੀਤਾ ਸਰ।
ਅੱਛਾ, ਪੁਲਿਸ ਵਾਲੇ ਦਾ ਰੋਲ ਕੀਤਾ। ਠੀਕ ਹੈ।
ਸਰ, ਅਨਮੋਲ ਕਹਿੰਦੀ ਜੀ ਮੰਮੀ ਵਾਲੀ ਹੋਣੀ ਚਾਹੀਦੀ ਹੈ ਵਿੱਚ।
ਕਿਆ?
ਐਕਟਿੰਗ।
ਐਕਟਿੰਗ ਦੇ ਵਿੱਚ?
ਹਾਂਜੀ।
ਉਹ ਭੈਣ ਆ ਗਈ, ਮੰਮੀ ਆ ਗਈ।
ਤੇਰੇ ਤਾਂ ਇੱਕ ਬਈ ਨਿੱਕਾ ਜਿਹਾ ਕੰਮ ਸੀ ਕਰਦੇ।
ਕੀ ਬਈ, ਦੱਸ।
ਬਈ, ਮੈਨੂੰ ਸੌ ਰੁਪਇਆ ਚਾਹੀਦਾ।
ਸੌ ਰੁਪਏ ਤੂੰ ਕੀ ਕਰਨਾ ਬਈ?
ਉਹ ਬਈ ਯਾਰ, ਦਵਾਈ ਜੀ ਲੈ ਕੇ ਆਉਣੀ ਸੀ।
ਕਾਹਦੀ ਬਈ?
ਉਹ ਬਈ ਦਵਾਇਆ ਬੈਠਾ ਪਿਆ ਮੈਂ। ਹਾਂ।
ਕਿੰਨੇ ਚਾਹੀਦੇ ਆ?
ਸੌ ਹੀ ਚਾਹੀਦਾ ਬਈ, ਜੇ ਵੱਧ ਹੋ ਤਾਂ ਦੇ ਦੇ।
ਵੱਧ ਤਾਂ ਹੈ ਨਹੀਂ ਯਾਰ, ਸੌ ਹੀ ਆ, ਬਾਕੀ ਮੈਂ ਸਮਾਨ ਲੈ ਕੇ ਆਉਣਾ।
ਹਾਂ, ਠੀਕ ਆ।
ਚੱਲ ਚੱਲਦਾ ਫਿਰ ਮੈਂ।
ਠੀਕ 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 ਆ।
ਗਲਤ ਕੰਮ ਚ ਨਹੀਂ ਹੈ ਵਰਤਣਾ।
ਨਹੀਂ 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 ਬਈ, ਤੂੰ ਬੇਫਿਕਰ ਹੋ ਜਾ। ਓਏ ਆ ਯਾਰ, ਹੁਣ ਕਿੱਧਰ ਮਰ ਗਿਆ ਤੂੰ?
ਹੋਰ ਕਾਸ਼, ਕੀ ਹਾਲ ਆ?
ਓਏ ਆ ਯਾਰ, ਤੂੰ ਯਾਰ ਕਿੱਧਰ ਫਿਰਦਾ?
ਹੋਰ ਸੈੱਟ ਆ?
ਹਾਂ, ਸੈੱਟ ਆ।
ਹੈਗਾ ਕੰਮ?
ਹੈ? ਹਾਂ, ਲੈ ਨਹੀਂ ਆਉਣਾ ਯਾਰ ਸਮਾਨ ਹੋਰ। ਹਾਂ, ਚੱਲ ਆ ਜਾ। ਹਾਂ, ਰੁਕ ਜਾ, ਹੁਣ ਫੋਨ ਤਾਂ ਲਾ ਲਈਏ।
ਹੈਲੋ।
ਹਾਂ ਵੀ ਮਿੱਤਰਾ।
ਹਾਂ ਬਈ, ਯਾਰ ਸਮਾਨ ਚਾਹੀਦਾ ਹੈਗਾ ਤੇ ਮਿਲ ਜੇਗਾ?
ਅੱਛਾ ਅੱਛਾ, ਕੋਈ ਨਾ, ਮਿਲਦੇ ਆ ਸ਼ਾਮ ਨੂੰ,
ਬਈ ਦਸ ਹਜ਼ਾਰ ਦਾ ਸਮਾਨ
ਤੇ
ਲੈ ਆਉਂਦੇ ਹਾਂ।
ਦੇ ਦੇ।
ਹਾਂ, ਤੇ ਬਈ ਤੁਸੀਂ ਕਿ- ਕਿੱਥੇ ਆਈਏ?
ਕੋਈ ਨਾ, ਮੈਂ ਦੱਸਦਾ ਸ਼ਾਮ ਨੂੰ ਫੋਨ ਲਾ ਲੂੰਗਾ, ਕੋਈ ਨਾ।
ਬਈ ਹੁਣੇ ਚਾਹੀਦਾ ਸੀ ਬਈ, ਅਰਜੈਂਟ ਆ ਬਈ।
ਕੋਈ ਨਾ, ਫਿਰ ਮੈਂ ਆਉਣਾ।
ਤੂੰ ਬਈ ਲੋਕੇਸ਼ਨ ਦਾ ਤੇ ਕੋਈ ਚੱਕਰ ਨਹੀਂ ਬਈ, ਅਸੀਂ ਆ ਜਾਂਦੇ ਆ।
ਆ ਜਾਓ ਫਿਰ, ਐਂ ਐਂ ਕਰੋ, ਫਿਰਨੀ ਤੇ ਮਿਲਦੇ ਆ ਆਪਾਂ ਪਿੰਡ।
ਹਾਂ, ਬਸ ਠੀਕ ਆ ਬਈ।
ਆ ਗਿਆ।
ਹਾਂ ਹਾਂ, ਆ ਗਏ ਆ ਗਏ ਆ ਗਏ ਬਈ।
ਠੀਕ ਆ, ਠੀਕ ਆ।
ਚੱਲ ਆ ਜਾ, ਆਪਾਂ ਚੱਲਦੇ ਹਾਂ।
ਬਈ ਦਸ ਹਜ਼ਾਰ ਦਾ ਸਮਾਨ ਦੇ ਦੇ।
ਹੂੰ।
ਹੋਰ ਕਸਟਮਰ ਆਇਆ ਕੋਈ ਨਾ ਬਈ।
ਹੋਰ ਠੀਕ ਹੈ
ਦਸ ਹਜ਼ਾਰ ਦਾ ਸਮਾਨ ਦੇ ਦੇ।
ਜੀ, ਕੀ ਹਾਲ ਹੈ?
ਕੀ ਹਾਲ ਹੈ? ਵਧੀਆ ਵਧੀਆ ਬਈ। ਬਈ ਸਮਾਨ ਚਾਹੀਦਾ ਹੈਗਾ, ਮਿਲ ਜੇਗਾ?
ਬਸ ਪੈਸੇ।
ਲੈ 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 ਬਈ ਲੈ। ਬਈ ਬਈ ਕੋਈ ਨਹੀਂ, ਕੋਈ।
ਚਲੋ।
ਲੈ ਬਈ, ਧੰਨਵਾਦ ਬਈ।
ਕੋਈ ਨਾ, ਕੋਈ ਨਾ।
ਹਾਂ, ਕੋਈ ਕੋਈ ਚੱਕਰ ਨਹੀਂ ਬਈ। ਚੱਲ ਆ ਓਏ, ਕਿਸੇ ਨੂੰ ਚੱਲ। ਹਾਂ ਹਾਂ, ਚੱਲ ਚੱਲ ਚੱਲ। ਓਏ ਉਹ ਕਹਿੰਦਾ ਸਮਾਨ ਮਿਲਦੇ, ਦੂਜਾ ਸਮਾਨ ਕੱਢ। ਹਾਂ।
ਆਹ ਕੀ ਕਰੀ ਜਾਂਦੇ ਹੋ ਤੁਸੀਂ?
ਆ ਕੀ ਬਈ?
ਹੈ?
ਨਹੀਂ ਬਈ, ਕੁਛ ਨਹੀਂ ਬਈ।
ਆਹ ਕੀ ਕਰਦੇ ਹੋ ਤੁਸੀਂ? ਆਹ ਕੀ ਆ ਤੁਹਾਡੇ ਕੋਲ?
ਇਹ ਤਾਂ ਬਈ ਕੁਛ ਨਹੀਂ ਹੈ, ਕੁਛ ਕੁਛ ਨਹੀਂ ਹੈਗਾ ਬਈ।
ਓਏ ਨਸ਼ੇ ਕਰਦੇ ਹੋ ਤੁਸੀਂ? ਨਸ਼ੇ ਕਰਦੇ ਹੋ ਤੁਸੀਂ ਨਾ?
ਨਹੀਂ ਹੈਗਾ ਬਈ।
ਆਹ ਤੇ ਆਹ ਨਸ਼ਾ ਹੀ ਆ।
ਨਹੀਂ ਨਹੀਂ, ਆਹ ਤਾਂ ਦਵਾਈ ਸੀਗੀ ਯਾਰ।
ਤੇ ਆਹ ਕੀ ਆ? ਇਹ ਦਵਾਈ ਹੈ? ਦਵਾਈ ਪਾਊਡਰ ਚ ਕਦੋਂ ਆਉਣ ਲੱਗੀ?
ਲੈ ਕੇ ਆਏ।
ਚੋਰੀ ਕਰਕੇ ਲਿਆ?
ਨਹੀਂ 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 ਯਾਰ।
ਉਹ ਨਹੀਂ ਨਹੀਂ ਬਈ, ਇਹ ਤਾਂ ਦਵਾ
ਪੈਸੇ ਕਿੱਥੋਂ ਆਏ ਤੁਹਾਡੇ ਕੋਲੇ? ਤੇਰੇ ਕੋਲ ਪੈਸੇ ਕਿੱਥੋਂ ਆਏ?
ਬਈ ਇਹ ਨਹੀਂ ਨਹੀਂ ਬਈ, ਮੇਰੇ ਮੇਰੇ ਆਪਦੇ ਹੀ ਬਈ।
ਚੋਰੀ ਕੀਤੀ ਆ? ਤੇਰੇ ਕੋਲ ਕਿੱਥੋਂ ਆ ਗਏ?
ਆਪਦੇ ਕਿੱਥੋਂ ਲਿਆਂਦੇ? ਤੂੰ ਕੰਮ ਤਾਂ ਤੂੰ ਕਰਦਾ ਨਹੀਂ।
ਨਹੀਂ ਬਈ, ਮੈਂ ਮੈਂ ਕੰਮ ਕਰਦਾ ਬਈ, ਮੇਰੇ ਅ, ਸੀ ਬਈ ਮੇਰੇ ਕੋਲ ਸੀ।
ਕਿਵੇਂ ਕਿੱਥੋਂ ਲਿਆਂਦੇ ਦੱਸ?
ਠੀਕ ਹੈ।
ਵੀਰੇ, ਤੂੰ ਇੱਥੇ ਕੀ ਕਰਦਾ?
ਤੂੰ ਮੈਂ ਭੱਜ ਨਾ ਜਾਈਂ ਇੱਥੇ ਖੜਾ ਕੇ।
ਭੈਣੇ।
ਵੀਰੇ, ਤੂੰ ਇੱਥੇ ਕੀ ਕਰਦਾ?
ਪਹਿਲਾਂ ਨਸ਼ੇ ਕਰੀ ਜਾਂਦੇ ਸੀ ਦੋਵੇਂ ਇੱਥੇ ਬੈਠੇ।
ਵੀਰੇ, ਮੰਮੀ ਦੇ ਕੰਗਣ ਲੈ ਕੇ ਆਇਆ ਘਰੋਂ ਚੋਰੀ ਕਰਕੇ।
ਸੱਚ ਹੈ? ਦੱਸ।
ਨਹੀਂ ਬਈ, ਉਹ ਤਾਂ ਬਹੁਤ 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 ਪਹਿਲਾਂ ਦੀ ਗੱਲ ਦੀ ਆ ਬਈ।
ਇਹ ਦੋਨੇ ਰਲ ਕੇ ਨਸ਼ਾ ਕਰਦੇ ਆ ਵੀਰੇ। ਇਹਨੇ ਘਰੇ ਕੁਛ ਵੀ ਨਹੀਂ ਛੱਡਿਆ, ਇਹਨੇ ਸਾਰਾ ਸਮਾਨ ਵੇਚਤਾ ਵੀਰੇ ਘਰੋਂ ਚੱਕ ਕੇ।
ਕੁੜੀ ਤਾਂ ਕਹੀ ਜਾਂਦੀ ਸੀ ਲਿਆਇਆ। ਦੱਸ ਵਿੱਚ।
ਨਹੀਂ ਨਹੀਂ ਬਈ, ਨਹੀਂ ਬਈ।
ਤੇ ਫਿਰ ਇਹ ਝੂਠ ਮਾਰਦੀ ਆ।
ਇਹਦੇ ਫਿਕਰਾਂ 'ਚ ਵੀਰੇ ਸਾਡੇ ਪਾਪਾ ਦੀ ਡੈਥ ਹੋ ਗਈ।
ਦੇਖ।
ਹਾਂ ਪਤੰਦਰੋ, ਕੀ ਕਰੀ ਜਾਂਦੇ ਆ?
ਆ ਤੁਸੀਂ ਨਸ਼ਾ ਕਰੀ ਜਾਂਦੇ।
ਹਾਂ।
ਕਿਹੜਾ ਕਿਹੜਾ ਕਰਦਾ ਨਸ਼ਾ?
ਆਹ ਦੋਵੇਂ ਸੀ ਜੀ।
ਹਾਂ, ਖੜਾ ਇੱਧਰ ਆ, ਇੱਧਰ ਆ।
ਨਹੀਂ ਨਹੀਂ ਸਾਹਿਬ ਜੀ, ਨਹੀਂ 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 ਸਾਹਿਬ ਗ-
ਹੋਰ ਕਿਹੜਾ ਤੇਰੇ ਨਾਲ? ਤੂੰ ਵੀ ਇੱਧਰ ਆ, ਇੱਧਰ ਤੂੰ ਵੀ ਇੱਧਰ ਆ।
ਸਰ, ਮੇਰੇ ਵੀਰੇ ਨੂੰ ਲੈ ਕੇ ਨਾ ਜਾਇਓ ਪਲੀਜ਼ ਸਰ, ਅਸੀਂ ਇਹਨੂੰ ਸਮਝਾ ਲਾਂਗੇ।
ਸਰ, ਨਹੀਂ ਨਹੀਂ ਸਰ, ਮਾਫ ਕਰ ਦਿਓ ਜੀ ਇੱਕ
ਮਾਫ
ਸਰ, ਮਾਫ
ਵਾਰੀ।
ਆਖਰੀ ਗੱਲ ਤੇ ਜੇ ਗਲਤੀ ਹੋ ਗਈ ਫਿਰ
ਕਰ ਦਿਓ।
ਨਹੀਂ।
ਥਾਣੇ ਮਿਲਦੇ ਫਿਰ ਦੋਨੇ ਜਣੇ।
ਕੋਈ ਨਹੀਂ ਸਰ, ਲਾਸਟ।
ਆਖਰੀ ਗੱਲ ਕੀ ਹੈ?
ਨਹੀਂ ਬਈ। ਚਲੋ
ਵੀਰੇ, ਅੱਜ ਤਾਂ ਤੈਨੂੰ ਬਚਾ ਲਿਆ।
ਨਹੀਂ ਕੋਈ।
ਕੋ- ਕੋਈ ਗੱਲ ਨਹੀਂ, ਨਹੀਂ ਨਹੀਂ
ਸਰ, ਅਗਲੀ ਵਾਰ ਤੋਂ ਕੋਈ ਗਲਤੀ ਨਾ ਕਰੀ।
ਅਨੇ ਜਾ ਘਰੇ ਤਾਂ।
ਨਹੀਂ, ਤੂੰ ਜਾ ਭੈਣੇ, ਮੈਂ ਮੈਂ ਆਏ
ਮੈਂ ਚੱਲ।
ਆ ਗਿਆ ਨਹੀਂ।
ਤੇ ਕੋਈ ਕੋਈ ਗੱਲ ਨਹੀਂ।
ਤੂੰ ਥੋੜਾ ਘਰੇ ਆ ਜੀ ਟਾਈਮ ਨਾਲ, ਤੈਨੂੰ ਘਰ ਦੇ ਡੀਕੀ ਜਾਂਦੇ, ਠੀਕ ਆ?
ਆ ਗਿਆ।
ਹੁਣ ਇਹਦੇ ਨਾਲ ਨਹੀਂ ਤੂੰ ਰਲਣਾ ਤੇ ਤੂੰ ਇਹਦੇ ਨਾਲ ਨਹੀਂ ਰਲਣਾ, ਠੀਕ ਆ ਨਾ?
ਆ ਗਏ ਘਰੇ ਆ।
ਠੀਕ ਆ ਬਈ।
ਵੀਰੇ, ਤੂੰ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਨਾ।
ਨਹੀਂ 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 ਕਰਦਾ।
ਚੱਲ ਤੂੰ ਚੱਲ ਆਪਦੇ ਰਾਹ ਤੇ, ਤੂੰ ਆਪਦੇ ਰਾਹ।
ਚੱਲ। ਹਾਂ।
ਹਾਂਜੀ, ਅ, ਸਾਡੇ ਦਰਮਿਆਨ ਨੇ ਸਰਦਾਰ ਸੁਖਦੇਵ ਸਿੰਘ ਲੱਧੜ ਜੀ, ਜੋ ਕਿ ਇਹਨਾਂ ਨੇ ਇੱਕ ਫਿਲਮ ਐਕਟਿੰਗ ਵਰਕਸ਼ਾਪ ਲਾਈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਜਿਹੜੀ ਤੁਸੀਂ ਆਹ ਥੀਏਟਰ ਪ੍ਰਤੀ ਫਿਲਮ ਐਕਟਿੰਗ ਵਰਕਸ਼ਾਪ ਲਾਈ ਸੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅ, ਫਿਕਰਮੰਦ ਮੀਡੀਆ ਚੈਨਲ ਦਾ ਧੰਨਵਾਦ ਕਿ ਉਹ ਅੱਜ ਇਸ ਵਰਕਸ਼ਾਪ ਨੂੰ ਕਵਰ ਕਰਨ ਦੇ ਲਈ ਆਏ ਆ। ਅ, ਸੋ ਵਰਕਸ਼ਾਪ ਦੀ ਗੱਲ ਕਰੀਏ ਤਾਂ ਅਸਲੀ ਅ, ਅਸਲ ਦੇ ਵਿੱਚ ਇਹ film and theatre workshop, acting workshop ਆ ਜਿਹੜੀ, ਅ, ਇਹ ਅਸੀਂ ਛੇ ਤਰੀਕ ਤੋਂ, ਛੇ ਜੂਨ ਤੋਂ ਬਾਰਾਂ ਜੂਨ ਤੱਕ ਦੀ ਸੱਤ ਦਿਨ ਦੀ ਵਰਕਸ਼ਾਪ ਅਸੀਂ ਰੱਖੀ ਸੀਗੀ ਅ, ਦੀਪ ਹਸਪੀਟਲ ਬੇਸਮੈਂਟ ਹਾਲ ਦੇ ਵਿੱਚ ਨਿਹਾਲ ਸਿੰਘ ਵਾਲੇ। ਔਰ ਇਹਦੇ ਵਿੱਚ ਸਾਡੇ ਕੋਲੇ ਲਗਭਗ ਪੱਚੀ ਦੇ ਕਰੀਬਨ ਬੱਚੇ ਆ ਜਿਹੜੇ ਉਹ ਇਸ ਵਰਕਸ਼ਾਪ ਦਾ ਹਿੱਸਾ ਬਣੇ ਨੇ, ਭਾਗ ਲੈ ਰਹੇ ਨੇ। ਸੋ ਇਹ ਛੇ ਜੂਨ ਨੂੰ ਅਸੀਂ ਸਟਾਰਟ ਕੀਤੀ ਸੀ, ਅੱਜ ਸਾਡਾ ਛੇਵਾਂ ਦਿਨ ਹੈ ਤੇ ਛੇਵੇਂ ਦਿਨ ਦੇ ਵਿੱਚ ਅ, ਬੱਚੇ ਹਰ ਰੋਜ਼ ਕੁਝ ਨਵਾਂ ਕਰ ਰਹੇ ਨੇ ਔਰ ਹਰ ਰੋਜ਼ ਸਿੱਖ ਰਹੇ ਨੇ। ਅਸੀਂ ਵੀ ਇਹਨਾਂ ਤੋਂ ਸਿੱਖ ਰਹੇ ਹਾਂ। ਅ, ਇਹਦੇ ਵਿੱਚ ਜਿਹੜੀਆਂ ਥੀਏਟਰ ਦੀਆਂ ਵੱਖ-ਵੱਖ ਟ੍ਰਿਕਸ ਨੇ, ਵੱਖ-ਵੱਖ ਸੈਂਸਿਸ ਨੇ, ਉਹਨਾਂ ਤੇ ਕੰਮ ਹੋਇਆ ਹੈ। ਔਰ ਅਸੀਂ ਅ, ਕੋਸ਼ਿਸ਼ ਕੀਤੀ ਹੈ ਕਿ ਬੱਚਿਆਂ ਨੂੰ ਅੱਜ ਜਿਹੜਾ ਅ, ਫੋਨ ਤੇ ਰੁੱਝੇ ਹੋਏ ਬੱਚੇ ਆ, ਜਿਹੜੇ ਕਿ ਰੀਲਾਂ ਤੋਂ ਬਿਨਾਂ ਉਹਨਾਂ ਨੂੰ ਹੋਰ ਕੁਝ ਦਿਸਦਾ ਨਹੀਂ, ਉਹਨਾਂ ਅ, ਦੇ ਵਿੱਚੋਂ ਉਹ ਚੀਜ਼ ਨੂੰ ਪਾਸੇ ਕਰਕੇ ਅਸੀਂ ਇਹ ਬੱਚੇ ਆ ਜਿਹੜੇ ਉਹਨਾਂ ਨੂੰ ਵਰਕਸ਼ਾਪ ਤੱਕ ਲੈ ਕੇ ਆਏ ਆ। ਅਸੀਂ ਅ, ਆਪਣਾ ਸੁਭਾਗ ਸਮਝਦੇ ਆ ਇਸ ਗੱਲ ਨੂੰ ਕਿ ਇਹਨਾਂ ਨੂੰ ਫੋਨ ਨਾਲੋਂ ਤੋੜ ਕੇ, ਅ, ਹਾਲਾਂਕਿ ਇਹਨਾਂ ਦੇ ਵਿੱਚ ਇੱਦਾਂ ਦੇ ਬੱਚੇ ਹੋਣ ਨਾ ਹੋਣ, ਮੈਨੂੰ ਇਸ ਬਾਰੇ ਜ਼ਿਆਦਾ ਗਿਆਨ ਨਹੀਂ ਆ, ਅ, ਪਰ ਮੈਨੂੰ ਪਤਾ ਏ ਕਿ ਬੱਚੇ ਇੱਕ ਮਾਹੌਲ ਭਾਲਦੇ ਨੇ, ਬੱਚੇ ਇੱਕ ਐਨਵਾਇਰਮੈਂਟ ਭਾਲਦੇ ਨੇ ਤੇ ਮਾਪਿਆਂ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਜਿਹੜਾ ਉਹ ਐਨਵਾਇਰਮੈਂਟ ਭਾਲਦੇ ਨੇ, ਮਤਲਬ ਕਲਾਵਾਂ ਨੂੰ, ਆਪਣੇ ਅੰਦਰ ਛੁਪੀਆਂ ਜਿਹੜੀਆਂ ਕਲਾਵਾਂ ਨੇ, ਉਹਨਾਂ ਨੂੰ ਉਜਾਗਰ ਕਰਨ ਦਾ ਅ, ਉਹਨਾਂ ਨੂੰ ਸਾਥ ਦੇਣਾ ਚਾਹੀਦਾ ਮਾਪਿਆਂ ਨੂੰ ਵੀ। ਔਰ ਅਸੀਂ ਆ ਅ, ਅਸੀਂ ਜਿੰਨੇ ਯੋਗ ਵੀ ਸੀਗੇ, ਅ, ਇਹਨਾਂ ਬੱਚਿਆਂ ਦੇ ਨਾਲ ਮਿਲ ਕੇ ਇਹਨਾਂ ਛੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਸਾਰੀਆਂ ਟ੍ਰਿਕਸ ਤੇ ਕੰਮ ਕੀਤਾ। ਅ, ਫਿਲਮ ਐਕਟਿੰਗ ਨੂੰ ਲੈ ਕੇ, ਰੰਗਮੰਚ ਐਕਟਿੰਗ ਨੂੰ ਲੈ ਕੇ ਅ, ਬਹੁਤ ਵਿਸਥਾਰ ਦੇ ਵਿੱਚ ਅ, ਰੰਗਮੰਚ ਦੇ ਨੌ ਰਸ, ਉਹਨਾਂ ਦੇ ਵਿੱਚੋਂ ਅਸੀਂ ਪੰਜ ਰਸ ਨੇ ਜਿਹੜੇ ਉਹਨਾਂ ਨੂੰ ਕਵਰ ਕਰ ਚੁੱਕੇ ਹਾਂ। ਉਹਨਾਂ ਬਾਰੇ ਬਰੀਕੀ 'ਚ ਇਹਨਾਂ ਬੱਚਿਆਂ ਨਾਲ ਗੱਲ ਹੋਈ ਹੈ, ਇਹਨਾਂ ਬੱਚਿਆਂ ਨੇ ਉਹ 'ਤੇ ਪਰਫਾਰਮ ਕੀਤਾ। ਅ, ਸੋ ਕੋਸ਼ਿਸ਼ ਰਹੇਗੀ ਅੱਗੇ ਤੋਂ ਵੀ ਕਿ ਅਸੀਂ ਇੱਦਾਂ ਦੀਆਂ ਜਿਹੜੀਆਂ ਵਰਕਸ਼ਾਪ ਨੇ ਉਹ ਆਯੋਜਿਤ ਕਰਦੇ ਰਹੀਏ। ਅ, ਅਲਾਇੰਸ ਇੰਟਰਨੈਸ਼ਨਲ ਅ, ਕਲੱਬ ਨਿਹਾਲ ਸਿੰਘ ਵਾਲਾ, ਇਹ ਇਹਨਾਂ ਵੱਲੋਂ ਬਹੁਤ ਸਹਿਯੋਗ ਮਿਲਿਆ ਇਸ ਵਰਕਸ਼ਾਪ ਨੂੰ ਲਵਾਉਣ ਦੇ ਵਿੱਚ। ਦੀਪ ਹਸਪੀਟਲ ਨਿਹਾਲ ਸਿੰਘ ਵਾਲਾ, ਅ, ਡਾਕਟਰ ਹਰਗੁਰ ਪ੍ਰਤਾਪ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਇਸ ਵਰਕਸ਼ਾਪ ਨੂੰ ਆਯੋਜਿਤ ਕਰਨ ਦੇ ਵਿੱਚ। ਸੋ ਬਾਕੀ ਅ, ਜੋ ਵੀ ਇਸ ਵਰਕਸ਼ਾਪ ਦਾ ਰਿਜ਼ਲਟ ਆ, ਨਤੀਜਾ ਹੈ, ਉਹ ਬੱਚੇ ਤੁਹਾਨੂੰ ਆਪ ਦੱਸਣਗੇ। Thank you so much.
ਅੱਛਾ ਸਰ ਜੀ, ਅ, ਇਹਨਾਂ ਵਿੱਚ ਕੋਈ ਨਵੇਂ ਬੱਚੇ ਵੀ ਜਾਂ ਸਾਰੇ ਪੁਰਾਣੇ ਨੇ ਜਾਂ ਨਵੇਂ ਨੇ? ਕਿੰਨੇ ਸਟੂਡੈਂਟ ਨਵੇਂ ਪੁਰਾਣੇ?
ਇਹਨਾਂ ਦੇ ਵਿੱਚ ਇੱਕ ਦੋ ਬੱਚੇ ਸੀਗੇ ਸਰ ਜਿਨ੍ਹਾਂ ਨੇ ਮਤਲਬ ਪਹਿਲਾਂ ਕੋਈ ਵਰਕਸ਼ਾਪ ਲਾਈ ਹੈ ਜਾਂ ਪਹਿਲਾਂ ਕਿਸੇ ਐਕਟ ਦੇ ਵਿੱਚ ਉਹਨਾਂ ਨੇ ਜਾਂ ਫਿਲਮ ਦੇ ਵਿੱਚ ਕਿਤੇ ਕੰਮ ਕੀਤਾ, ਪਰ ਜ਼ਿਆਦਾਤਰ ਫਰੈਸ਼ ਨੇ।
ਅੱਛਾ ਸਰ, ਇਹ ਵਰਕਸ਼ਾਪ ਲਾਉਣ ਦਾ ਮ- ਮ- ਮਨੋਰਥ ਕੀ ਹੈ, ਕਾਰਨ ਕੀ ਹੈ, ਕਿਉਂ ਲਾਉਣੀ ਪਈ?
ਅੱਛਾ, ਸਾਨੂੰ ਇਹ ਫੀਲ ਹੋਇਆ ਸਰ ਕਿ ਜਿਨ੍ਹਾਂ ਖਿੱਤਿਆਂ ਦੇ ਵਿੱਚ ਕਿਸੇ ਕਲਾ ਦੇ ਨਾਲ ਜੁੜਨ ਦਾ ਸਬੱਬ ਜਾਂ ਕਿਸੇ ਕਲਾ ਬਾਰੇ ਪਤਾ ਹੀ ਨਹੀਂ, ਸਾਡੇ ਏਰੀਏ ਦੇ ਵਿੱਚ, ਬੇਸ਼ੱਕ ਮੋਗੇ ਏਰੀਏ ਦੇ ਵਿੱਚ ਬਹੁਤ ਕਲਾਵਾਂ ਤੇ ਕੰਮ ਹੋ ਰਿਹਾ, ਪਰ ਰੰਗਮੰਚ ਬਾਰੇ ਬਹੁਤ ਘੱਟ, ਮਤਲਬ ਬੱਚਿਆਂ ਤੱਕ ਦੀ ਪਹੁੰਚ ਹੈ ਜਿਹੜੀ ਉਹ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਸੋ ਐਕਟਿੰਗ ਵੀ ਇੱਕ ਫੀਲਡ ਹੋ ਸਕਦਾ, ਐਕਟਿੰਗ ਵੀ ਇੱਕ ਕਿੱਤਾ ਹੋ ਸਕਦਾ, ਜਾਂ ਹੋਰ ਜਿਹੜੀਆਂ ਕਲਾਵਾਂ ਨੇ। ਇਹਨਾਂ ਬੱਚਿਆਂ ਨੂੰ ਮਿਲ ਕੇ ਮੈਨੂੰ ਬੜਾ ਚੰਗਾ ਫੀਲ ਹੋ ਰਿਹਾ ਕਿ ਇਹਨਾਂ ਦੇ ਵਿੱਚ ਲਿਖਣ ਦੀ ਕਲਾ ਹੈ, ਗੀਤ ਬੋਲਦੇ ਨੇ, ਗਾਉਣ ਦੀ ਕਲਾ ਹੈ, ਔਰ ਐਕਟ ਕਰਦੇ ਨੇ, ਐਕਟਿੰਗ ਦੀ ਕਲਾ ਹੈ। ਬਸ ਗੱਲ ਕੀ ਸੀ ਕਿ ਸਾਨੂੰ ਲੱਗਾ ਕਿ ਇਹਨਾਂ ਦੇ ਵਿੱਚੋਂ ਉਹ ਜਿਹੜੀਆਂ ਛੁਪੀਆਂ ਕਲਾਵਾਂ ਨੇ ਉਹਨਾਂ ਨੂੰ ਅਸੀਂ ਪੋਲਿਸ਼ ਕਿੱਦਾਂ ਕਰ ਸਕਦੇ। ਸੋ ਅਸੀਂ ਸਮਝਦੇ ਹਾਂ ਕਿ ਬੱਚਿਆਂ ਅੰਦਰ ਕਲਾ ਹੁੰਦੀ ਆ, ਪਰ ਉਹਨੂੰ ਕੱਢਣਾ, ਉਹਨਾਂ ਦੇ ਅੰਦਰ ਜਿਹੜੀਆਂ ਗੁੰਝਲਾਂ ਬਣੀਆਂ ਉਹਨਾਂ ਨੂੰ ਤੋੜਨਾ, ਉਹਨਾਂ ਦੀਆਂ ਮਿੱਥਾਂ ਤੋੜਨਾ, ਇਹ ਅਸੀਂ ਐਜ਼ ਏ ਰੰਗਕਰਮੀ ਹੋਣ ਦੇ ਨਾਤੇ ਫਰਜ਼ ਸਮਝਦੇ।
ਅੱਛਾ ਸਰ, ਜਿਵੇਂ ਕਿ ਤੁਹਾਡਾ ਕੈਂਪ ਹੈ ਜਿਹੜਾ ਸਮਾਪਤੀ ਦੇ ਪਲਾਂ ਵੱਲ ਜਾ ਰਿਹਾ ਹੈ ਨਾ, ਇਸ ਤੋਂ ਅਗਲੀ ਰੂਪਰੇਖਾ ਕੀ ਹੋਊ ਬੱਚਿਆਂ ਪ੍ਰਤੀ?
ਜੀ ਸਰ। ਬੱਚਿਆਂ ਪ੍ਰਤੀ ਸਰ ਜਿਹੜਾ ਇੱਥੇ ਜਿਹੜੀ ਵਰਕਸ਼ਾਪ ਲੱਗੀ ਹੈ, ਇਹਦੇ ਵਿੱਚੋਂ ਸੱਤ ਦਿਨਾਂ ਦੇ ਵਿੱਚ, ਅੱਜ ਛੇਵਾਂ ਦਿਨ ਹੈ, ਕੱਲ੍ਹ ਨੂੰ ਇਹਨਾਂ ਬੱਚਿਆਂ ਨੇ ਛੇਆਂ ਦਿਨਾਂ ਦੇ ਵਿੱਚ ਜੋ ਜੋ ਗਤੀਵਿਧੀਆਂ ਦੇ ਵਿੱਚ ਭਾਗ ਲਿਆ, ਬੇਸ਼ੱਕ ਉਹ ਰੰਗਮੰਚੀ ਖੇਡਾਂ ਹੋਣ, ਬੇਸ਼ੱਕ ਰੰਗਮੰਚ ਦੇ ਜਿਹੜੇ ਨੌ ਰਸ ਨੇ ਉਹਨਾਂ ਚੋਂ ਪੰਜ ਰਸਾਂ ਤੇ ਕੰਮ ਹੋਇਆ, ਜਾਂ ਇੰਪਰੋਵਾਈਜ਼ ਜਾਂ ਕਹਿ ਲਓ ਇਮੇਜ ਵਰਕ ਜਿਹੜੇ ਇਹਨਾਂ ਨੇ ਕੀਤੇ ਹੈ ਜਾਂ ਸੀਨ ਕ੍ਰੀਏਟ ਕੀਤੇ ਹੈ, ਉਹ ਕੱਲ੍ਹ ਨੂੰ ਸਾਡੀ ਪਰਫਾਰਮੈਂਸ ਹੋਏਗੀ ਸੱਤ ਤਰੀਕ ਨੂੰ। ਤੇ ਇਸ ਤੋਂ ਬਾਅਦ ਵਰਕਸ਼ਾਪ ਤੋਂ ਬਾਅਦ ਮੇਰਾ ਪੂਰਾ ਮਤਲਬ ਕੋਸ਼ਿਸ਼ ਰਹੇਗੀ ਕਿ ਇਹਨਾਂ ਬੱਚਿਆਂ ਚੋਂ ਜਿਹੜੇ ਬੱਚੇ ਬਹੁਤ ਜ਼ਿਆਦਾ ਟੈਲੈਂਟਡ ਨੇ ਉਹਨਾਂ ਨੂੰ ਕਿਸੇ ਫਿਲਮ ਦੇ ਵਿੱਚ, ਲਘੂ ਫਿਲਮ ਦੇ ਵਿੱਚ ਮੈਂ ਜਿੰਨੇ ਯੋਗ ਵੀ ਹਾਂ ਇਹਨਾਂ ਤੋਂ ਪਾਰਟੀਸਪੇਟ ਕਰਵਾਵਾਂ।
ਨਾਲ ਜਿਵੇਂ ਮੜੇ।
ਆਕਾਸ਼ ਆ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਮੇਰਾ ਪਿੰਡ ਲਵਾਰਾ।
ਅੱਛਾ, ਜਿਹੜੀ ਆ ਵਰਕਸ਼ਾਪ ਲੱਗੀ ਸੀਗੀ, ਇਹਦੇ ਪ੍ਰਤੀ ਜਾਣਕਾਰੀ ਦਿਓ, ਕਿੱਦਾਂ ਮਹਿਸੂਸ ਹੋਇਆ?
ਸਰ ਸਰ ਸਾਨੂੰ ਇੱਥੇ ਵਰਕਸ਼ਾਪ ਵਿੱਚ ਆ ਕੇ ਬਹੁਤ ਵਧੀਆ ਲੱਗਾ ਜੀ। ਅਸੀਂ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ, ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਉਲਝੇ ਹੋਏ ਸੀ ਅਤੇ ਜਿਹਦੇ ਜਿਹਦੇ ਕਾਰਨ ਅਸੀਂ ਆਪਣੇ ਆਪ ਨੂੰ ਕੋਈ ਸਮਾਂ ਦੇ ਨਹੀਂ ਸੀ ਸਕਦੇ। ਅਤੇ ਜਦ ਅਸੀਂ ਇੱਥੇ ਆਏ ਸੀ ਤਾਂ ਬਹੁਤਾ ਸਾਨੂੰ ਚੰਗਾ ਫੀਲ ਵੀ ਨਹੀਂ ਸੀ ਹੋਇਆ ਕਿ ਯਾਰ ਪ ਪਹਿਲਾ ਦਿਨ ਆ, ਪਤਾ ਨਹੀਂ ਕੀ ਹੋਊਗਾ ਉੱਥੇ। ਪਰ ਜਿਵੇਂ ਜਿਵੇਂ ਦਿਨ ਅੱਗੇ ਵੱਧਦੇ ਗਏ, ਉਵੇਂ ਉਵੇਂ ਸਾਨੂੰ ਇਸ ਫਿਲਮ ਮਤਲਬ ਕਿ ਵਰਕਸ਼ਾਪ ਵਿੱਚ ਬਹੁਤ ਮਜ਼ਾ ਆਉਂਦਾ ਰਿਹਾ। ਅਸੀਂ ਇੱਕ ਦੂਜੇ ਨੂੰ ਬਹੁਤ ਵਧੀਆ ਤਰੀਕੇ ਨਾਲ ਜਾਣਿਆ ਅਤੇ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਹੁਣ ਅੱਗੇ ਤੋਂ ਵੀ ਇਹ ਤੋਂ ਇਹ ਤੋਂ ਵੀ ਵਧੀਆ ਆਪਦਾ ਜੋ ਹੈਗਾ ਕੰਮ ਅਸੀਂ ਕਰ ਸਕੀਏ ਅਤੇ ਆਪਣੀ ਜਿਹੜੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਜੋ ਉਲਝਣਾਂ ਹੈਗੀਆਂ, ਉਹਨਾਂ ਵਿੱਚੋਂ ਬਾਹਰ ਨਿਕਲ ਕੇ ਅਸੀਂ ਆਪਣੇ ਆਪ ਨੂੰ ਸਮਾਂ ਦੇ ਸਕੀਏ। ਅਤੇ
ਜਿਵੇਂ ਕਿ ਤੁਸੀਂ ਇਹ ਵਰਕਸ਼ਾਪ ਲਾਈ ਆ ਹਨਾ, ਇਸ ਤੋਂ ਅੱਗੇ ਕਿੱਦਾਂ ਮਹਿਸੂਸ ਹੋ ਰਿਹਾ ਵੀ ਕਿੱਦਾਂ ਉਤਸ਼ਾਹ ਹੋ ਰਿਹਾ ਜਾਂ ਕੋਈ ਅਗਲਾ ਤੁਹਾਨੂੰ ਇੱਦਾਂ ਹੋਈ ਮੈਂ ਵੀ ਆਹ ਕੁਛ ਬਣਾ, ਇੱਦਾਂ ਕੋਈ ਰੈਗੂਲਰ ਜੁੜੇ ਰਹੋਗੇ ਇਸ ਚੀਜ਼ ਨਾਲ?
ਹਾਂਜੀ। ਹਾਂਜੀ, ਕੋਸ਼ਿਸ਼ ਤਾਂ ਇਹੀ ਰਹੇਗੀ ਕਿ ਇਸ ਚੀਜ਼ ਦੇ ਨਾਲ ਹੁਣ ਸਦਾ ਲਈ ਜੁੜੇ ਰਹੀਏ
ਓਕੇ।
ਅਤੇ ਆਪਣੇ ਮਤਲਬ ਕਿ ਆਪਣੇ ਸਰ ਦਾ ਨਾਮ ਹੋਰ ਉੱਪਰ ਉਚਾਈਆਂ 'ਤੇ ਲੈ ਕੇ ਜਾਈਏ, ਜਿਨ੍ਹਾਂ ਨੇ ਸਾਨੂੰ ਇਸ ਵਰਕਸ਼ਾਪ ਦੇ ਨਾਲ ਜੋੜਿਆ।
ਹਾਂਜੀ, ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਗਗਨਦੀਪ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਮਾਛੀ ਕੇ ਸਰ।
ਅੱਛਾ, ਜਿਹੜੀ ਆਹ ਤੁਸੀਂ ਇਹ ਥੀਏਟਰ ਜਾਂ ਫਿਲਮ ਐਕਟਿੰਗ ਵਰਕਸ਼ਾਪ ਲਾਈ, ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ, ਅਹ ਕਿੱਦਾਂ ਮਹਿਸੂਸ ਹੋਇਆ?
ਹਾਂਜੀ ਸਰ, ਬਹੁਤ ਵ- ਜ਼ਿਆਦਾ ਵਧੀਆ ਫੀਲ ਹੋਇਆ ਜੀ। ਜਿਸ ਦਿਨ ਇੱਥੇ ਆਏ ਸੀਗੇ ਜੀ, ਬਹੁਤ ਉਲਝਣਾਂ ਵਿੱਚ ਫਸੇ ਹੋਏ ਸੀਗੇ ਜੀ, ਘਰ-ਬਾਰ ਦੀਆਂ ਟੈਨਸ਼ਨਾਂ ਸੀਗੀਆਂ ਅਤੇ ਜੀ ਐਦਾਂ ਵੀ ਫੀਲ ਹੋ ਰਿਹਾ ਸੀਗਾ ਵੀ ਪਹਿਲਾ ਦਿਨ ਕਿਵੇਂ ਹੋਊਗਾ ਅਤੇ ਅਸੀਂ ਕੀ ਕਰਾਂਗੇ। ਅਤੇ ਫਿਰ ਸਰ ਹੌਲੀ ਹੌਲੀ ਜਿੱਦਾਂ ਸਰ ਸਾਨੂੰ ਜਿਵੇਂ ਜਿਵੇਂ ਸਰ ਸਾਨੂੰ ਦੱਸੀ ਗਏ ਸਰ ਨਾ, ਉੱਦਾਂ ਉੱਦਾਂ ਅਸੀਂ ਇੱਕ ਦੂਜੇ ਨਾਲ ਖੁੱਲ੍ਹਦੇ ਗਏ, ਨਵੇਂ ਫਰੈਂਡ ਬਣੇ, ਨਹੀਂ ਨਵੀਆਂ ਚੀਜ਼ਾਂ ਕਰਨ ਨੂੰ ਮਿਲੀਆਂ ਸਰ, ਬਹੁਤ ਵਧੀਆ ਫੀਲ ਹੋਇਆ ਸਰ।
ਅੱਛਾ, ਕੀ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ ਇੱਥੇ?
ਸਰ, ਇੱਥੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਸਰ। ਐਕਟਿੰਗ ਕਰਨਾ ਸਰ ਨੇ ਸਿਖਾਇਆ ਸਾਨੂੰ ਸਰ, ਅਤੇ ਐਕਟਿਵ ਰਹਿਣਾ ਸਿਖਾਇਆ ਸਰ, ਅਤੇ ਜੀ ਬਹੁਤ ਕੁਝ ਮਤਲਬ ਜੀ ਐਕਟਿੰਗ ਦੇ ਕੰਮ ਕਿੱਦਾਂ ਕਰੀਦਾ ਜੀ, ਉੱਦਾਂ ਸਿਖਾਇਆ ਸਰ।
ਜਿਹੜੀ ਆਪਣੀ ਨਿਊ ਜਨਰੇਸ਼ਨ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਇਹੋ ਜਿਹੀਆਂ ਵਰਕਸ਼ਾਪਾਂ ਲੱਗਣੀਆਂ ਚਾਹੀਦੀਆਂ?
ਹਾਂਜੀ ਸਰ, ਇਹੋ ਜਿਹੀਆਂ ਵਰਕਸ਼ਾਪਾਂ ਲੱਗਣੀਆਂ ਚਾਹੀਦੀਆਂ ਸਰ, ਕਿਉਂਕਿ ਜੀ ਅੱਜ ਕੱਲ੍ਹ ਦੇ ਬੱਚੇ ਆ ਜਿਹੜੇ ਅੱਜ ਕੱਲ੍ਹ ਦੇ ਬੱਚੇ ਆ ਜਿਹੜੇ ਜ਼ਿਆਦਾ ਜੀ ਫੋਨਾਂ ਵਿੱਚ ਫਸੇ ਹੋਏ ਆ ਸਰ।
ਪੁੱਛ ਲਓ,
ਉਹਨਾਂ ਨੂੰ ਜੀ ਫੋਨਾਂ ਤੋਂ ਉਹਨਾਂ ਦਾ ਧਿਆਨ ਆ ਜਿਹੜਾ ਸਾਈਡ 'ਤੇ ਕਰਨ ਲਈ ਉਹ ਇਹ ਵਰਕਸ਼ਾਪਾਂ ਲੱਗਣੀਆਂ ਚਾਹੀਦੀਆਂ ਸਰ, ਕਿਉਂਕਿ ਜੀ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਵਿੱਚ ਕਲਾਵਾਂ ਹੁੰਦੀਆਂ, ਕਲਾ ਹੁੰਦੀ ਹੈ ਜੀ, ਉਹਨਾਂ ਦੀ ਕਲਾ ਬਾਹਰ ਲਿਆਉਣ ਵਾਸਤੇ ਇਹ ਵਰਕਸ਼ਾਪਾਂ ਲੱਗਣੀਆਂ ਚਾਹੀਦੀਆਂ ਸਰ, ਤਾਂ ਕਿ ਉਹਨਾਂ ਨੂੰ ਮੌਕਾ ਮਿਲੇ ਕਿ ਉਹ ਐਕਟਿੰਗ ਕਰਨ ਜਾਂ ਉਹਨਾਂ ਨੂੰ ਸਿੰਗਿੰਗ ਦਾ ਸ਼ੌਂਕ ਆ ਉਹ ਗਾਉਣ, ਉਹ ਆਪਣੀ ਜਿਹੜੀ ਕਲਾ ਹੈ ਉਹ ਦੁਨੀਆ ਦੇ ਸਾਹਮਣੇ ਲੈ ਕੇ ਆਉਣ।
ਪੁੱਛ ਲਓ।
ਬਸ ਇਹ ਆ ਕਿ ਮੈਂ ਵੱਡਿਆਂ ਨੂੰ ਇਹ ਤਰਜੀਹ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਜਿਹੜੀ ਵੀ ਉਹਨਾਂ 'ਚ ਕਲਾ ਏ, ਕਿਰਪਾ ਕਰਕੇ ਉਸ ਕਲਾ ਦੇ ਨਾਲ ਜ਼ਰੂਰ ਜੋੜ ਜੋੜਨ, ਕਿਉਂਕਿ ਅਸੀਂ ਬੇਸ਼ੱਕ ਕਿੰਨੀਆਂ ਫਿਲਮਾਂ ਬਣੀਆਂ ਨੇ ਇਸ ਸਬਜੈਕਟ ਦੇ ਉੱਤੇ ਕਿ ਅਸੀਂ ਬੱਚੇ ਨੂੰ ਬਣਾਉਣਾ ਕੁਝ ਹੋਰ ਚਾਹੁੰਦੇ ਹਾਂ, ਪਰ ਬੱਚਾ ਕੁਝ ਹੋਰ ਬਣਨਾ ਚਾਹੁੰਦਾ। ਸੋ ਕੋਸ਼ਿਸ਼ ਇਹ ਰਵੇ ਕਿ ਜੋ ਬੱਚੇ ਦੀ ਮਨ ਦੀ ਇੱਛਾ ਏ ਜਾਂ ਬੱਚੇ ਦੇ ਅੰਦਰ ਕਲਾ ਏ, ਉਸ ਕਲਾ ਦੇ ਨਾਲ ਉਹਦਾ ਜਿਹੜਾ ਵਾਹ ਵਾਸਤਾ ਏ ਉਹ ਹਮੇਸ਼ਾ ਹੀ ਪਿਆ ਰਵੇ। ਔਰ ਕਲਾ ਦੇ ਖੇਤਰ ਦੇ ਵਿੱਚ ਵੀ ਬਹੁਤ ਸਾਰੀਆਂ ਓਪਰਚੁਨਿਟੀਜ਼ ਨੇ। ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਇਸ ਨਿਹਾਲ ਸਿੰਘ ਵਾਲਾ ਪਿੰਡ ਦੇ ਵਿੱਚੋਂ ਉੱਠ ਕੇ ਮਤਲਬ ਅੱਜ ਮੇਰੀ ਕਲਾ ਨੇ ਮੈਨੂੰ ਇੰਨਾ ਜ਼ਿਆਦਾ ਸਾਥ ਦਿੱਤਾ, ਮੇਰੀ ਕਲਾ ਨੇ, ਮੇਰੇ ਮਾਪਿਆਂ ਨੇ ਸਾਥ ਦਿੱਤਾ ਸੀ, ਤਾਂ ਅੱਜ ਮੈਂ ਅ, ਮਤਲਬ ਵੱਡੀਆਂ ਫਿਲਮਾਂ ਕਰ ਚੁੱਕਾ ਜਾਂ ਕਰ ਰਿਹਾ ਹਾਂ, ਬਾਲੀਵੁੱਡ ਤੱਕ ਦੀਆਂ ਫਿਲਮਾਂ ਕੀਤੀਆਂ ਹੈਗੀਆਂ। ਸੋ ਬੱਚਿਆਂ ਨੂੰ ਕਲਾ ਦੇ ਨਾਲ ਜ਼ਰੂਰ ਜੋੜਨ, ਜਿੱਥੇ ਵੀ ਅ, ਮਤਲਬ ਕੋਈ ਇੱਦਾਂ ਦੀਆਂ ਵਰਕਸ਼ਾਪ ਹੁੰਦੀਆਂ ਜਾਂ ਕੋਈ ਸਕੂਲ ਖੁੱਲ੍ਹੇ ਨੇ, ਉੱਥੇ ਜ਼ਰੂਰ ਬੱਚਿਆਂ ਨੂੰ ਪਾਰਟੀਸਪੇਟ ਕਰਾਉਣ।
ਜਿਵੇਂ ਕਿ ਜੀ ਕਲਾ ਅਤੇ ਸਮਾਜ ਦਾ ਜੀ ਆਪਸ ਵਿੱਚ ਗਹਿਰਾ ਰਿਸ਼ਤਾ ਹੁੰਦਾ ਜੀ, ਰਿਲੇਸ਼ਨ ਹੁੰਦਾ ਇੱਕ।
ਜੀ।
ਉਸ ਨਜ਼ਰੀਏ ਦੇ ਹਿਸਾਬ ਦੇ ਨਾਲ ਜਾਣੀ ਕਿ ਜੋ ਆਪਣੀ ਕਲਾਕਾਰੀ ਹੈ ਜੀ, ਜੋ ਆਪਣੀ ਕਲਾ ਆ, ਜੋ ਐਕਟਿੰਗ ਆ, ਉਹ ਸਮਾਜ ਦੇ ਸੁਧਾਰ ਦੇ ਵਿੱਚ ਕਿਵੇਂ ਯੋਗਦਾਨ ਕਰ ਸਕਦੀ ਹੈ ਜੀ?
ਮੈਂ ਤਾਂ ਇਹ ਸਮਝਦਾ ਸਰ, ਅ, ਜੇ ਕੋਈ ਕਲਾਕਾਰ ਆ ਤਾਂ ਉਹ ਲੋਕਾਂ ਦਾ ਕਲਾਕਾਰ ਹੋਣਾ ਚਾਹੀਦਾ। ਤੁਸੀਂ ਅ, ਮੇਰਾ ਬੇਸ਼ੱਕ ਪਿਛੋਕੜ ਅ, ਦੇਖ ਲਵੋ, ਤੁਸੀਂ ਮੇਰੇ ਜਿਹੜੇ ਅਕਾਊਂਟ ਨੇ ਉਹਨਾਂ ਨੂੰ ਚੈੱਕ ਕਰ ਸਕਦੇ ਆ, ਫੇਸਬੁੱਕ, ਇੰਸਟਾਗ੍ਰਾਮ ਜਾਂ ਹੋਰ ਕਿਤੇ ਵੀ ਜਾਣਕਾਰੀ। ਤਾਂ ਜਿਹੜੀ ਕਲਾ ਹੈ ਉਹ ਲੋਕਾਂ ਲਈ ਹੋਣੀ ਚਾਹੀਦੀ ਹੈ। ਜੇ ਤੁਹਾਡੇ ਕੋਲੇ ਕੋਈ ਕਲਾ ਹੈ ਤਾਂ ਜੇ ਉਹ ਆਪਣਿਆਂ ਦਾ ਕੋਈ ਸਵਾਰ ਨਹੀਂ ਸਕਦੀ ਤਾਂ ਮੇਰੇ ਹਿਸਾਬ ਨਾਲ ਉਹ ਕਲਾ ਕਲਾ ਨਹੀਂ ਹੈ ਜੀ। Thank you.
ਧੰਨਵਾਦ ਜੀ, thank you.
ਹਾਂਜੀ, International Alliance International Club Nihal Singh Wala ਵੱਲੋਂ ਥੀਏਟਰ 'ਚ ਫਿਲਮ ਐਕਟਿੰਗ ਵਰਕਸ਼ਾਪ ਲਾਈ ਗਈ ਸੀ, ਜਿਨ੍ਹਾਂ ਦੇ ਡਾਇਰੈਕਟਰ ਸਰਦਾਰ ਸੁਖਦੇਵ ਸਿੰਘ ਲੱਦੜ ਦੀ, ਉਹਨਾਂ ਦੇ ਸਟੂਡੈਂਟ ਆ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਅ, ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ।
Thank you.